ਯਾਰ, ਬੜੀ ਹੈਰਾਨੀ ਵਾਲੀ ਗੱਲ ਆ। ਸੁੱਖ ਨਾ ਮੈਨੂੰ ਕੁਛ ਦੱਸਦੀ ਆ, ਨਾ ਮੇਰੇ ਕੋਲੋਂ ਕੋਈ ਪੁੱਛਦੀ ਆ, ਆਪਣੀਆਂ ਹੀ ਮਨ ਆਈਆਂ ਜਿਹੀਆਂ ਕਰੀ ਜਾਂਦੀ ਆ। ਵੀਰ ਨੂੰ 5 ਲੱਖ ਰੁਪਈਆ ਕਢਾਉਣ ਭੇਜਤਾ। ਦੱਸ ਵੀ 5 ਲੱਖ ਰੁਪਈਆ ਇਦਾਂ ਹੀ ਬਣ ਜਾਂਦਾ ਵਾ ਕਿਤੇ? ਕਿੰਨੀ ਮਿਹਨਤ ਕਰਨੀ ਪੈਂਦੀ ਆ। ਦੱਸ, ਇਹ ਤੇ ਆਪ ਬਾਹਰ ਰਹਿ ਕੇ ਆਈ ਆ, ਇਹਨੂੰ ਦੱਸ ਇੰਨਾ ਹੀ ਨਹੀਂ ਪਤਾ। ਬੁਟੀਕ ਖੋਲ੍ਹਣਾ, ਬਾਹਰੋਂ ਆਣ ਕੇ ਇੱਥੇ ਕੰਮ ਸ਼ੁਰੂ ਕਰਨ ਲੱਗੀ ਵੀ ਲੋਕ ਇੱਥੋਂ ਪੈਸੇ ਖਰਚ ਕੇ ਬਾਹਰ ਜਾਂਦੇ ਆ। ਵੇਖ ਲਾ ਕਿੰਨੇ ਚਿਰ ਦਾ ਮੈਨੂੰ ਲਾਰਾ ਲਾਉਂਦੀ ਰਹੀ ਆ ਵੀ ਮੈਂ ਤੈਨੂੰ ਬਾਹਰ ਲੈ ਜਾਣਾ, ਮੈਂ ਤੈਨੂੰ ਬਾਹਰ ਲੈ ਜਾਣਾ। ਹੁਣ ਬਿਨਾਂ ਦੱਸਣ ਤੋਂ ਮੈਨੂੰ ਇੱਥੇ ਆ ਗਈ ਆ ਤੇ ਇੱਥੇ ਕੰਮ ਖੋਲ੍ਹਣ ਲੱਗੀ। ਕੀ ਆ ਵੀ ਮੈਂ ਘਰਦਿਆਂ ਨੂੰ ਕੀ ਕਵਾਂ ਵੀ ਮੈਨੂੰ ਸਾਰਾ ਕੁਝ ਦੱਸਦੀ ਆ। ਮੈਂ ਵੀ ਬੜਾ ਸ਼ਰਮਿੰਦਾ ਵਾਂ। ਮੈਂ ਮੰਮੀ ਨੂੰ ਕੀ ਕਵਾਂ, ਵੀਰ ਨੂੰ ਕੀ ਕਵਾਂ, ਭਾਬੀ ਨੂੰ ਕੀ ਦੱਸਾਂ? ਹੱਦ ਹੀ ਹੋ ਗਈ ਆ ਇਹ ਤੇ। ਮੇਰੇ ਨਾਲ ਤੇ ਲੱਗਦਾ ਮੈਨੂੰ ਕੰਮ ਖਰਾਬ ਜਿਹਾ ਹੋਣ ਡਿਆ। ਜੇ ਮੈਂ ਇਹਨੂੰ ਕਹਿਣਾ ਵਾਂ ਵੀ ਘੁੰਮਣ ਫਿਰਨ ਚੱਲ ਜਾਂਦੇ ਆਪਾਂ, ਫੇਰ ਵੀ ਨਹੀਂ ਮੰਨਦੀ। ਜੇ ਮੈਂ ਕੋਈ ਕਹਿਣਾ ਆ ਚੱਲ ਅੱਡੇ 'ਚ ਕੋਈ ਖਾਣ ਪੀਣ ਚੱਲੀਏ, ਫੇਰ ਵੀ ਨਹੀਂ ਮੰਨਦੀ। ਪਤਾ ਨਹੀਂ ਇਹਦੇ ਕੀ ਦਿਮਾਗ 'ਚ ਚੱਲਣ ਡਿਆ ਵਾ, ਸਮਝ ਨਹੀਂ ਆਉਂਦੀ। ਵਿਆਹ ਤੋਂ ਪਹਿਲਾਂ ਕੁਝ ਹੋਰ ਸੀ, ਹੁਣ ਕੁਝ ਹੋਰ ਹੋ ਗਈ ਆ। ਫੇਰ ਉਹ ਗੱਲ ਮੇਰੇ ਦਿਮਾਗ 'ਚ ਆਉਂਦੀ ਵੀ ਬਾਹਰ ਰਹਿ ਕੇ ਆਈ ਆ ਕਿ ਤੇਰੀ ਅਕਲ ਹੀ ਨਿਕਲ ਗਈ ਦਿਮਾਗ 'ਚੋਂ। ਬੜਾ ਔਖਾ ਕਰਤਾ ਇਹਨੇ ਤੇ।
ਲੈ ਓ ਭਰਾ, ਤੂੰ ਇੱਥੇ ਲੁਕਿਆ ਬੈਠਾ ਵਾ? ਮੈਂ ਤੈਨੂੰ ਉਧਰ ਸਾਰੇ ਲੱਭਦਾ, ਮੈਂ ਕਿਹਾ ਪਤਾ ਨਹੀਂ ਸਾਬੀ ਕਿੱਥੇ ਚਲ ਗਿਆ।
ਉਦਾਂ ਹੀ ਮੈਂ ਇੱਧਰ ਆਇਆ ਡੰਗਰਾਂ ਵੱਲ, ਮੈਂ ਇੱਥੇ ਬਹਿ ਜਾਂਦੇ ਆ ਚੱਲ।
ਹੁਣ ਕਿਹੜੀ ਧੁੱਪ ਵਾਲੀ ਜਿਹੜਾ ਇੱਥੇ ਬੈਠਾ?
ਉਹ ਆਹੋ, ਉਦਾਂ ਹੀ ਬਹਿ ਗਿਆ, ਫਿਰ ਕੀ ਆ। ਵੀਰ, ਮੈਂ ਬੈਠਾ ਸੋਚਣ ਡਿਆ ਸੀ।
ਕੀ?
ਵੀ ਯਾਰ ਮੈਂ ਵਿਹਲਾ ਹੀ ਰਹਿਣਾ ਵਾਂ ਘਰ, ਇੱਥੇ ਘਰ ਦਾ ਕੰਮ ਤੁਸੀਂ ਕਰ ਹੀ ਲੈਂਦੇ ਜੇ, ਕੀ ਲੋੜ ਆ?
ਹਾਂ।
ਉਹ ਮੈਂ ਨੌਕਰੀ ਨਾਕਰੀ ਕੋਈ ਲੱਭਦਾ ਵਾਂ।
ਲੈ, ਤੈਨੂੰ ਨੌਕਰੀ ਦੀ ਕੀ ਲੋੜ ਆ ਹੁਣ? ਘਰ ਦਾ ਆਪਣਾ ਬੜਾ ਵਧੀਆ ਕੰਮ ਚੱਲਣ ਡਿਆ ਵਾ। ਬਾਹਰੋਂ ਆਪਾਂ ਬੰਦੇ ਸੱਦ ਸੱਦ ਕੰਮ ਕਰਾਉਂਦੇ, ਦੋਵੇਂ ਭਰਾ ਡਟ ਕੇ ਕੰਮ ਕਰੀਏ। ਨਾਲੇ ਹੁਣ ਸੁੱਖ ਨੇ ਕਾਰੋਬਾਰ ਆਪਣਾ ਖੋਲ੍ਹਣਾ ਹੀ ਆ, ਤੂੰ ਸੁੱਖ ਦੇ ਨਾਲ ਜਾਇਆ ਕਰੀਂ।
ਉਹ ਨਹੀਂ ਵੀਰ, ਮੈਂ ਕੋਈ ਨਾ ਬਾਹਰ ਪ੍ਰਾਈਵੇਟ ਨੌਕਰੀ ਲੱਭਦਾ ਵਾਂ। ਵਾਧੂ ਨੌਕਰੀਆਂ, ਨਾਲੇ ਮੇਰਾ ਟਾਈਮ ਪਾਸ ਹੋ ਜਾਇਆ ਕਰੂਗਾ, ਨਾਲੇ ਚੱਲ ਇਹ ਵੀ ਹੋ ਜਾਂਦਾ ਵੀ ਮੁੰਡਾ ਕੰਮ ਕਰਦਾ।
ਉਹਦਾ ਯਾਰ ਮੈਨੂੰ ਤੁਹਾਡੀ ਦੋਵਾਂ ਜੀਆਂ ਦੀ ਸਮਝ ਆਉਂਦੀ। ਉਹ ਚੰਗਾ ਭਲਾ ਬਾਹਰੋਂ ਕੰਮ ਛੱਡ ਕੇ ਆ ਗਈ ਆ, ਆਂਹਦੀ ਮੈਂ ਇੱਥੇ ਕੰਮ ਕਰਨਾ। ਚੱਲ ਉਹਦਾ ਤੇ ਮੰਨਿਆ ਕਿ ਉਹ ਬਾਹਰੋਂ ਆਈ ਆ, ਉਹਦਾ ਟਾਈਮ ਨਹੀਂ ਸਪੈਂਡ ਹੁੰਦਾ ਇੱਥੇ, ਉਹ ਕਾਰੋਬਾਰ ਖੋਲ੍ਹ ਲੂਗੀ, ਵਧੀਆ ਵਾ। ਪਰ ਹੁਣ ਤੈਨੂੰ ਤੇਰੀ ਨਹੀਂ ਸਮਝ ਆਉਂਦੀ ਕਿ ਹੁਣ ਆਪਣਾ ਵਾਹੀ ਦਾ ਕੰਮ ਆ, ਕੱਲਾ ਮੈਂ ਕਿੱਦਾਂ ਕਰੂੰਗਾ ਇੰਨੇ ਕੰਮ? ਤੈਨੂੰ ਪਤਾ ਆਉਣਾ ਜਾਣਾ ਵੀ ਸੌ ਥਾਈਂ ਪੈਂਦਾ ਵਾ। ਚੱਲ ਇੱਕ ਜਣਾ ਘਰ ਹੋਊਗਾ, ਕੋਈ ਡੰਗਰ ਵੱਛੇ ਦਾ ਵੇਖੂ, ਕੋਈ ਬਾਹਰ ਵਾਹੀ ਜੋਤੀ ਦਾ ਵੇਖੂਗਾ। ਅਜੇ ਨੇ ਕੱਲੇ ਦੀ ਮੇਰੀ ਮੱਤ ਵੱਜ ਜਾਇਆ ਕਰਨੀ, ਤੂੰ ਨੌਕਰੀ ਚੱਲ ਜਾਇਆ ਕਰਨਾ।
ਸੁੱਖ ਨੇ ਦੁਕਾਨ ਤੇ ਚੱਲ ਜਿਆ ਕਰਨ, ਅਸੀਂ ਦੱਸ ਕਿਹੜੇ ਪਾਸੇ ਜਾਵਾਂਗੇ ਮੁੜ ਕੇ?
ਉਹ ਵੀਰ, ਪੜ੍ਹਿਆ ਲਿਖਿਆ ਕਾਹਦੇ ਤੋਂ ਆ ਮੈਂ? ਮੇਰੇ ਵੀ ਐਵੇਂ ਫਿਰ ਸ਼ੌਂਕ ਜਿਹੇ ਹੀ ਮਰ ਜਾਂਦੇ ਆ ਯਾਰ, ਇਦਾਂ ਘਰ ਬੱਝਣ ਜਿਹਾ ਹੋ ਜਾਂਦਾ। ਨਹੀਂ, ਮੈਂ ਨੌਕਰੀ ਕਰਨੀ।
ਮੈਨੂੰ ਤੇ ਇੱਕ ਸਮਝ ਇਹ ਨਹੀਂ ਆਉਂਦੀ ਕਿ ਜਦੋਂ ਆਪਾਂ ਪੜ੍ਹ ਲਿਖ ਜਾਂਦੇ ਹਾਂ, ਅਸੀਂ ਨੌਕਰੀ ਵਾਸਤੇ ਥੋੜੀ ਪੜ੍ਹਦੇ ਹਾਂ। ਪੜ੍ਹਨਾ ਆਪਣੇ ਵਾਸਤੇ ਨਹੀਂ ਕਿ ਜਨਰਲ ਨੌਲੇਜ, ਕਿ ਆਪਾਂ ਨੂੰ ਦੇਸ਼ ਦੁਨੀਆ ਦਾ ਪਤਾ ਹੋਵੇ ਕਿ ਜੇ ਕੋਈ ਆਪਣਾ ਕੋਈ ਚੀਜ਼ ਪੜ੍ਹਨੀ ਆਉਣੀ ਚਾਹੀਦੀ, ਕਿਤੇ ਜਾਈਏ ਉੱਥੇ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ। ਇਹ ਥੋੜੀ ਕਿ ਜੇ ਪੜ੍ਹ ਲਿਆ ਤੇ ਨੌਕਰੀ ਕਰਨੀ ਹੈ।
ਉਹ ਨੌਲੇਜ ਹੀ ਨੌਲੇਜ ਆ, ਮੈਂ ਕਰਨੀ ਆ ਨੌਕਰੀ ਵੀਰ। ਤੂੰ ਨਾ ਕੋਈ ਇਦਾਂ ਕਰਿਆ ਕਰੀਂ, ਜਦੋਂ ਲੋੜ ਹੋਊਗੀ ਕੋਈ ਨਾ ਕੋਈ ਬੰਦਾ ਡਾਹ ਲਿਆ ਕਰੇ ਉਹ ਦਿਹਾੜੀ ਤੇ।
ਉਹ ਤਾਂ ਮੈਂ ਹੁਣ ਵੀ ਡਾਹੁੰਦਾ ਹੀ ਆ।
ਆਹੋ।
ਮੈਨੂੰ ਇਹ ਫਿਕਰ ਤੇ ਨਹੀਂ ਹੁੰਦਾ ਕਿ ਚੱਲ ਘਰ ਸਭ ਹੀ ਹੈਗਾ ਵਾ, ਜੇ ਕੋਈ ਮੰਮੀ ਹੋਣਾਂ ਕਿਤੇ ਜਾਣਾ ਹੋਵੇ, ਜੇ ਬਲਜੀਤ ਨੇ ਕਿਤੇ ਜਾਣਾ ਹੋਵੇ, ਤੂੰ ਉਹਨਾਂ ਨੂੰ ਲੈ ਜਾਣਾ ਵਾ। ਏਦਾਂ ਤੇ ਮੇਰਾ ਧਿਆਨ 24 ਘੰਟੇ ਘਰ ਹੀ ਰਿਹਾ ਕਰਨਾ।
ਉਹ ਨਹੀਂ, ਇੰਨਾ ਕੁ ਵੀਰ ਵਿੱਚੋਂ ਟਾਈਮ ਟੂਮ ਨਿਕਲ ਜਾਂਦਾ ਹੁੰਦਾ ਵਾ। ਕੋਈ ਗੱਲ ਨਹੀਂ, ਮੈਂ ਨੌਕਰੀ ਕਰਨੀ ਆ, ਨਾਲੇ ਵਧੀਆ ਵਾ, ਮੇਰਾ ਸੈੱਟ ਜਿਹਾ ਹੋ ਜਾਊਗਾ ਕੰਮ।
ਮੈਨੂੰ ਤੇ ਤੁਹਾਡੀ ਨਹੀਂ ਸਮਝ ਆਉਂਦੀ ਕੀ ਸੈੱਟ ਤੁਸੀਂ ਕਰਨਾ। ਸੈੱਟ ਤੇ ਹੈਗਾ, ਸਭ ਕੁਝ ਸੈੱਟ ਵਾ, ਹੋਰ ਸੈੱਟ ਕੀ ਹੁੰਦਾ ਵਾ? ਦੋ ਵਕਤ ਦੀ ਚੰਗੀ ਭਲੀ ਰੋਟੀ ਮਿਲਦੀ ਆ, ਵਿਆਹ ਤੇਰਾ ਹੋਇਆ ਵਾ, ਜਨਾਨੀ ਤੇਰੀ ਵਧੀਆ ਵਾ, ਉਹ ਆਪਣਾ ਕਾਰੋਬਾਰ ਖੋਲ੍ਹ ਸਕਦਾ, ਤੂੰ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਕੰਮ ਕਰਾ।
ਉਹ ਯਾਰ, ਮੈਂ ਕਿਹਨੂੰ ਕਿਹਨੂੰ ਮਨਾਵਾਂ? ਤੁਸੀਂ ਨਹੀਂ ਮੰਨਦੇ ਤੇ ਮੈਂ ਕਿਹਨੂੰ ਹੋਰ ਕਹਿਣਾ, ਦੱਸ?
ਉਹ ਚੰਗਾ ਭਰਾਵਾ, ਮੈਂ ਤੇ ਮੰਨਿਆ ਹੀ ਆ, ਆਪਣੀ ਨਾਲ ਦੀ ਮਨਾ ਲਾ, ਉਹ ਕੀ ਕਹਿੰਦੀ, ਉਹਦੀ ਵੀ ਸਲਾਹ ਲੈ ਲਾ।
ਪੁੱਛ ਲੂੰਗਾ ਮੈਂ, ਮੈਂ ਨੌਕਰੀ ਕਰਨੀ ਆ, ਠੀਕ ਆ।
ਹੱਦ ਵਾਲੀ ਗੱਲ ਆ ਯਾਰ ਇਹਨਾਂ ਦੀ, ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ, ਇਹ ਚਾਹੁੰਦੇ ਕੀ ਅਕਸਰ ਦੋਵੇਂ ਜੀ। ਜੇ ਇਹਨੂੰ ਕਹੀਦਾ ਉਹਦੇ ਲਾਗੇ ਬਹਿ, ਇਹ ਜਾਂਦਾ ਵਾ, 2 ਮਿੰਟ ਬਹਿੰਦਾ ਵਾ ਤੇ ਫਿਰ ਭੱਜ ਕੇ ਬਾਹਰ ਆ ਜਾਂਦਾ ਵਾ। ਮੈਨੂੰ ਇਹਦੀ ਸਮਝ ਨਹੀਂ ਕੋਈ ਲੱਗਦੀ, ਉਹਦੀ ਮੈਨੂੰ ਖੇਤ ਸਵਾਹ ਸਮਝ ਲੱਗਣੀ ਜਿਹੜੀ ਆਈ ਬਾਹਰੋਂ। ਹੁਣ ਇਹਨਾਂ ਨੇ ਨੌਕਰੀ ਕਰਨੀ ਹੈ। ਚਲੋ, ਮੈਨੂੰ ਤਾਂ ਢੋਲ ਗਲ ਪਿਆ, ਢੋਲ ਵਜਾਉਣਾ ਹੀ ਪੈਣਾ ਵਾ। ਹੱਸ ਕੇ ਵਜਾਣਾ ਭਾਵੇਂ ਰੋ ਕੇ ਵਜਾਣਾ, ਜਿਹੜੀਆਂ ਮੇਰੇ ਸਿਰ ਪਈਆਂ ਮੈਨੂੰ ਤੇ ਕਰਨੀਆਂ ਹੀ ਪੈਣੀਆਂ ਵਾ। ਲੋਕਾਂ ਨੇ ਫੇਰ ਆਖਣਾ, ਉਹ ਤਾਂ ਨਿਆਣੇ ਸੀ ਦੋਵੇਂ, ਤੂੰ ਰਘਬੀਰ ਸਿਆਂ ਸਿਆਣਾ, ਤੈਨੂੰ ਤੇ ਆਪਣੀ ਜ਼ਿੰਮੇਵਾਰੀ ਦਾ ਪਤਾ ਸੀ। ਹੁਣ ਮੈਂ ਆਪਣੀ ਜ਼ਿੰਮੇਵਾਰੀ ਤੋਂ ਕਿੱਦਾਂ ਭੱਜਾਂ? ਚਲੋ ਕੋਈ ਨਹੀਂ, ਹੁਣ ਮੈਂ ਤਾਂ ਜੋ ਕਰਨਾ ਕਰ ਹੀ ਜਾਣਾ ਵਾ।
ਪੁੱਤ, ਇੱਥੇ ਆ ਜਾ, ਬਹਿ ਜਾ ਕੰਬਲ ਵਿੱਚ, ਠੰਡ ਬੜੀ ਆ। ਨਹਾ ਧੋ ਲਿਆ ਵਾ?
ਮੰਮੀ, ਨਹਾ ਲਿਆ ਵਾ।
ਹਾਏ, ਠੰਡ ਬੜੀ ਆ ਅੱਜ ਦਾ ਬਲਜੀਤ।
ਠੰਡ ਬੜੀ ਤਾਂ ਉਹ ਬਾਹਰ ਧੁੱਪ ਨਿਕਲ ਆਈ ਆ, ਆਜੋ ਬਾਹਰ ਬਹਿਨੇ ਆ।
ਧੁੱਪ ਵੀ ਅੰਨ੍ਹੀ ਜਿਹੀ ਨਿਕਲੀ, ਪਤਾ ਨਹੀਂ ਮੇਰਾ ਤਾਂ ਕੰਬਲ ਚੋਂ ਨਿਕਲਣ ਨੂੰ ਜੀ ਨਹੀਂ ਕਰਨ ਡਿਆ ਹੈਗਾ।
ਉਹ ਹਜੇ ਮੰਮੀ ਅੰਨ੍ਹੀ ਆ ਤੇ ਉਹ 2 ਮਿੰਟ ਉੱਥੇ ਬਾਹਰ ਬੈਠੇ ਨਾ, ਉਹ ਬੱਦਲ ਸਾਫ਼ ਹੋ ਗਿਆ ਤੇ ਹੁਣੇ ਕੜਾਕੀ ਧੁੱਪ ਲੱਗ ਜਾਣੀ ਆ ਤੇ ਮੈਂ ਉਹਨੂੰ ਆਵਾਜ਼ ਮਾਰ ਲਿਆਉਣੀ ਆ।
ਚੱਲ।
ਉਹ ਵੀ ਘੜੀ ਬਾਹਰ ਬਹਿ ਜੇ।
ਚੱਲ, ਜੇ ਕਹਿਨੀ ਆ ਤੇ ਬਾਹਰ ਬਹਿ ਜਾਂਦੀ ਆ, ਚਲੋ।
ਸੁੱਖ।
ਹਾਂਜੀ ਦੀਦੀ।
ਬਾਹਰ ਧੁੱਪ ਨਿਕਲੀ ਆ ਤੇ ਆ ਜਾ ਘੜੀ, ਅਸੀਂ ਵੀ ਬਾਹਰ ਬਹਿਣ ਲੱਗੀਆਂ।
ਆਹੇ, ਮੈਂ ਕਿਹਾ ਪਤਾ ਨਹੀਂ ਕੀ ਕਹਿਣ ਆਏ ਤੇ ਧੁੱਪ ਦਾ ਸੁਨੇਹਾ ਦੇਣ ਆਏ ਸੀ।
ਹਾਏ ਹਾਏ ਨੀ, ਆ ਤੂੰ ਫੇਰ ਉਹ ਲਾ ਕੇ ਬੈਠੀ ਆ, ਨਾਲੇ ਤੇਰੀਆਂ ਅੱਖਾਂ ਨਹੀਂ ਥੱਕਦੀਆਂ? ਦਿਨ ਰਾਤ ਬਸ ਟੀਵੀ ਵੇਹਨੀ ਰਹਿਨੀ ਆ।
ਕੀ
ਆਹ ਜਿਹੜੀਆਂ ਕਿਸ਼ਤਾਂ ਜਿਹੀਆਂ ਨਾ, ਇਹਨੇ ਤੇਰਾ ਦਿਮਾਗ ਖਰਾਬ ਕਰ ਦੇਣਾ। ਮੈਂ ਤੇ ਘੜੀ ਪਲ ਵੇਖ ਲਾਂ, ਮੇਰੀਆਂ ਤੇ ਅੱਖਾਂ ਤੇ ਦੁਖਣ ਲੱਗ ਜਾਂਦੀਆਂ ਵਾ।
ਕੁਛ ਨਹੀਂ ਹੁੰਦਾ ਦੀਦੀ, ਨਾਲੇ ਟਾਈਮ ਪਾਸ ਹੋ ਜਾਂਦਾ। ਕਿੱਥੇ ਉਹ ਲੱਗੀ LCD, ਕਿੱਥੇ ਮੈਂ ਬੈਠੀ, ਅੱਖਾਂ 'ਤੇ ਥੋੜੀ ਫਰਕ ਪੈ ਜਾਣਾ ਇੰਨੀ ਦੂਰੋਂ ਵੀ।
ਜਿੱਦਾਂ ਮਰਜ਼ੀ ਕਰ, ਅੱਜ 30 ਸਾਲਾਂ ਤੋਂ ਬਾਅਦ ਤੇ ਝੱਟ ਹੀ ਉਂਤਰੀ ਨਿਗਾਹ ਖਰਾਬ ਹੁੰਦੀ, ਅੱਗੇ ਲੋਕੀ 50-50 ਸਾਲਾਂ ਦੀ ਕਿਤੇ ਨਿਗਾਹ ਨਹੀਂ ਖਰਾਬ ਹੁੰਦੀ ਹੁੰਦੀ। ਤੇ ਜਾ ਆ ਜਾ ਕਿਤੇ ਘੜੀ ਬਾਹਰ ਬਹਿ, ਕਿਤੇ ਗੱਲਾਂ ਬਾਤਾਂ ਕਰੀਏ, ਕਿਤੇ ਤੇਰਾ ਧਿਆਨ ਹੋਰ ਕਿਤੇ ਪਵੇ। ਆ ਇਹਨਾਂ ਦਾ ਤਾਂ ਦਿਮਾਗ ਹਟਾ ਲਿਆ ਕਰ, ਇਹਦੇ ਅੱਗੇ ਲੋਕਾਂ ਨੂੰ ਭਰਮਾਉਂਦੇ ਰਹਿੰਦੇ ਆ, ਪੁੱਠੀਆਂ ਸਿੱਧੀਆਂ ਗੱਲਾਂ ਇਹਨਾਂ ਸਿਖਾਉਣੀਆਂ ਹੁੰਦੀਆਂ ਵਾ।
ਚਲੋ ਕੋਈ ਨਹੀਂ, ਆ ਜਾਨੀ ਆ। ਧੁੱਪ ਲੱਗੀ ਬਾਹਰ?
ਆਹੋ ਲੱਗ ਗਈ ਆ।
ਚਲੋ ਆ ਗਈ ਮੈਂ, ਚਲੋ। ਇਹਨਾਂ ਨੂੰ ਬਸ ਮੇਰਾ ਟੀਵੀ ਚੁੱਭਦਾ ਰਹਿੰਦਾ। ਹਰ ਵਾਰੀ ਆਣ ਕੇ ਦੀਦੀ ਨੇ ਮੈਨੂੰ ਸੁਣਾਈ ਕਰਨਾ ਜ਼ਰੂਰ ਹੁੰਦਾ ਵੀ ਤੇਰਾ ਦਿਮਾਗ ਖਰਾਬ ਕਰ ਦੇਣਾ। ਏਡਾ ਭਰਾ ਮੇਰਾ ਵਿਹਲਾ ਦਿਮਾਗ ਪਿਆ, ਕਿਸ਼ਤਾਂ ਵੇਖਣ ਨਾਲ ਹੀ ਖਰਾਬ ਹੋ ਜਾਣ ਲੱਗਾ। ਮੈਂ ਕਿਹਾ ਪਤਾ ਨਹੀਂ ਕੀ ਕਹਿਣ ਆਏ ਆ, ਧੁੱਪ ਦਾ ਸੁਨਾਹ ਦੇਣ ਆਏ ਵੀ ਧੁੱਪੇ ਆਣ ਕੇ ਬਹਿ ਜਾ।
ਕਹਿੰਦੀ ਆ ਮੰਮੀ ਧੁੱਪ ਲੱਗੀ ਆ, ਕਿੰਨੀ ਕੁ ਧੁੱਪ ਲੱਗੀ ਆ?
ਹੈਂ?
ਬਲਜੀਤ ਪੁੱਤ, ਕਿੰਨੀ ਕੁ ਧੁੱਪ ਲੱਗੀ ਆ? ਵੇਖਾਂ ਸੂਰਜ ਤੇ ਕਿਤੇ ਦਿਸਣ ਨਹੀਂ ਡਿਆ, ਠੰਡ ਹੀ ਠੰਡ ਲੱਗੀ ਜਾਣ ਡਈ ਤੇ ਤੂੰ ਆਨੀ ਬਾਹਰ ਮੰਮੀ ਬੜੀ ਧੁੱਪ ਲੱਗੀ ਆ।
ਉਹ ਮੰਮੀ ਲੱਗ ਜਾਣੀ ਆ ਧੁੱਪ, ਅੰਦਰ ਵੀ ਠਰੂ ਠਰੂ ਕਰਨ ਡੇ ਸੀ, ਇੱਥੇ ਫਿਰ ਵੀ ਮਾੜਾ ਮੋਟਾ ਤਾਂ ਸੇਕ ਹੈਗਾ ਹੀ ਆ। ਨਾਲੇ ਮੰਮੀ ਉਹਨੂੰ ਮੈਂ ਆਵਾਜ਼ ਮਾਰਨ ਗਈ ਹਾਂ।
ਹਾਂ। ਅੱਛਾ।
ਉਹ ਫੇਰ ਟੀਵੀ ਵੇਖਣ ਡਈ ਸੀ। ਮੈਂ ਕਿਹਾ ਤਾਂ ਹੈਗਾ ਵਾ ਬਾਹਰ ਆ ਜਾ।
ਤੇ ਤੂੰ ਕਿਹਾ ਨੀ ਬਾਹਰ ਆ? ਹੂੰ। ਹੂੰ।
ਇੱਕ ਤੇ ਨਾ ਉਹਨੂੰ ਕਵਾਉਣ ਨੂੰ ਵੀ ਮੈਨੂੰ ਡਰ ਹੀ ਆਉਂਦਾ ਵਾ, ਮੈਂ ਪਤਾ ਨਹੀਂ ਕਿਹੜੇ ਮੂੰਹ ਹੋਏ ਕਿਤੇ ਮੈਨੂੰ ਪੈ ਹੀ ਨਾ ਜਾਵੇ ਕਿ ਤੁਹਾਨੂੰ ਕੀ ਹੁੰਦਾ ਵਾ, ਮੈਂ ਅੰਦਰੇ ਬੈਠੀ ਆਂ, ਅੰਦਰ ਕਿਹੜੀ ਠੰਡ ਵਾ। ਪਰ ਉਸ ਤਰ੍ਹਾਂ ਬੈਠੀ, ਨਾ ਕਿਤੇ ਕੋਈ ਲੀੜਾ ਲਿਆ ਨਾ ਕਿਤੇ ਕੁਛ, ਏਦਾਂ ਪਤਾ ਨਹੀਂ ਬਹਿ ਬਹਿ ਕੇ ਕਿੱਦਾਂ ਟਾਈਮ ਪਾਸ ਹੁੰਦਾ। ਤੇ ਇੱਕ ਦੀਆਂ ਅੱਖਾਂ ਵੀ ਨਹੀਂ ਥੱਕਦੀਆਂ ਤੇ ਨਾਲੇ ਉਹ ਵੀ ਦਿਮਾਗ ਹੀ ਖਰਾਬ ਕਰਦੇ ਰਹਿੰਦੇ ਆ। ਉਹ ਤਾਂ ਸਾਰੀ ਦਿਹਾੜੀ ਝੂਠ ਵਿਖਾਲਦੇ ਰਹਿੰਦੇ ਆ ਤੇ ਇਹੋ ਜਿਹੇ ਵਾ ਜਿਹੜੇ ਵਿਹਲੇ ਵਹਿੰਦੇ ਰਹਿੰਦੇ ਆ। ਉਹਦਾ ਕਹਿ ਤੇ ਆਈ ਆ, ਓਦਾਂ ਆਉਣ ਲੱਗੀ ਆ।
ਚੱਲ ਛੱਡ, ਤੇਰੇ ਮਨ 'ਚ ਵਹਿਮ ਆ ਵੀ ਗੁੱਸਾ ਕਰੂਗੀ, ਓਦਾਂ ਮੈਨੂੰ ਨਹੀਂ ਲੱਗਦਾ ਵੀ ਗੁੱਸਾ ਕਰਦੀ ਆ। ਮੈਂ ਵੀ ਕਈ ਵਾਰੀ ਗੱਲਾਂ ਗੱਲਾਂ 'ਚ ਗੱਲਾਂ ਕਰ ਹੀ ਆਉਂਦੀ ਆ, ਪਰ ਉਹ ਗੁੱਸਾ ਗੱਸਾ ਨਹੀਂ ਕਰਦੀ ਹੁੰਦੀ। ਜਿਹੜੀ ਗੱਲ ਮੂੰਹ ਤੇ ਉਹ ਕਰ ਦਿੰਦੀ ਆ, ਪਰ ਮਨ 'ਚ ਤਾਂ ਲੱਗਦਾ ਨਹੀਂ ਕੁਛ ਵੀ। ਤੇ ਚੱਲ ਕੋਈ ਗੱਲ ਨਹੀਂ, ਜੇ ਤੂੰ ਕਹਿ ਕੇ ਆਈ ਆ ਤੇ ਖਰਿਆ ਬਾਹਰ ਆ ਹੀ ਜਾਵੇ।
ਮੰਮੀ ਉਹ ਤੇ ਆਊਗੀ ਹੁਣ, ਜਿਹੜੀ ਹੁਣ ਗੱਲ ਕਹੀ ਆ ਉਹਨੇ ਤੇ ਪਗਾਉਣੀ ਆ, ਨਹੀਂ ਤੇ ਫਿਰ ਅਗਲੀ ਨੂੰ ਲੱਗਣਾ ਵਾ ਕਹਿ ਕੇ ਗਏ ਆ ਤੇ ਫਿਰ ਗੱਲ ਨਹੀਂ ਮੰਨੀ। ਨਾਲੇ ਹਜੇ ਕਿਹੜੀ ਇੰਨੀ ਰਚੀ ਮਿਚੀ ਆ, ਕਈ ਗੱਲਾਂ ਹੁੰਦੀਆਂ ਵਾਂ, ਬੜੀਆਂ ਗੱਲਾਂ ਸੰਕੋਚ ਕੇ ਕਹਿਣੀਆਂ ਪੈਂਦੀਆਂ ਵਾ। ਮੈਨੂੰ ਤਾਂ ਡਰ ਬੜਾ ਆਉਂਦਾ ਵਾ ਵੀ ਜ਼ਰੂਰ ਕਲਾ ਪਾਉਣੀ ਆ। ਇੱਕ ਵਾਰੀ ਜ਼ਬਾਨ ਖੁੱਲ ਜੇ ਨਾ ਮੰਮੀ, ਫਿਰ ਮੂੰਹ 'ਚ ਨਹੀਂ ਪੈਂਦੀ। ਇੱਕ ਵਾਰੀ ਗੱਲਾਂ ਹੋਣ ਲੱਗ ਪੈਣ ਨਾ, ਫਿਰ ਕੰਮ ਖਰਾਬ ਹੀ ਹੁੰਦਾ ਵਾ।
ਨਹੀਂ ਨਹੀਂ ਹੁੰਦਾ ਬਲਜੀਤ, ਇਹ ਤੇਰੇ ਮਨ ਦਾ ਵਹਿਮ ਆ। ਤੇ ਨਾਲੇ ਵੇਖ ਆਪੇ ਰਚ ਮਿਚ ਜਾਣਾ ਵਾ। ਹੁਣ ਤੂੰ ਉਹਦੇ ਲਾਗੇ ਜਾਂਦੀ ਆ, ਮਾੜਾ ਮੋਟਾ ਗੱਲਾਂ ਬਾਤਾਂ ਕਰਦੀ ਆ ਨਾ, ਉਹ ਵੀ ਤੈਨੂੰ ਚੱਲ ਗੱਲਾਂ ਦੇ ਜਵਾਬ ਦਿੰਦੀ ਆ ਨਾ।
ਮੰਮੀ ਦੀਦੀ ਠਾਲ ਲਿਆਈ, ਬਾਹਰ ਤੇ ਹਵਾ ਜਿਹੀ ਚੱਲਣ ਡਈ, ਧੁੱਪ ਤੇ ਲੱਗੀ ਨੀ ਇੰਨੀ ਤਿੱਖੀ।
ਪਰ ਪੁੱਤ ਅੰਦਰ ਠਰਨ ਵਾ ਆ, ਹੁਣ ਨਿੱਘਾ ਵਾ ਓਦਾਂ, ਭਾਵੇਂ ਜਿੱਦਾਂ ਮਰਜ਼ੀ ਆ ਨਾ, ਸੂਰਜ ਤਿੱਖਾ ਲੱਗਾ ਵਾ ਤੇ ਕੋ ਹੈਗੀ ਗਰਮੈਸ਼, ਅੰਦਰ ਤਾਂ ਬਹੁਤ ਠੰਡ ਲੱਗਣ ਡਈ।
ਮੰਮੀ ਨਹੀਂ, ਅੰਦਰੋਂ ਬੂਹਾ ਬੰਦ ਹੀ, ਅੰਦਰ ਤੇ ਮੈਨੂੰ ਸਗੋਂ ਜ਼ਿਆਦਾ ਨਿੱਘਾ ਲੱਗਣ ਡਿਆ, ਇੱਥੇ ਤੇ ਹਵਾ ਹੀ ਚੱਲੀ ਜਾਣ ਡਈ ਆ ਤੇ।
ਨਹੀਂ ਕੁਛ ਨਹੀਂ ਹੁੰਦਾ ਪੁੱਤ, ਬਾਹਰ ਦਾ ਵਾਤਾਵਰਨ ਹੋਰ ਹੁੰਦਾ, ਅੰਦਰ ਦਾ ਹੋਰ ਹੁੰਦਾ। ਕੋਈ ਗੱਲ ਨਹੀਂ, ਨਾਲੇ ਏਦਾਂ ਆਪਣੀ ਜਠਾਣੀ ਨਾਲ ਗੱਲਾਂ ਬਾਤਾਂ ਮਾਰ, ਮੇਰੇ ਨਾਲ ਮਾਰ, ਦਿਲ ਹੋਰ ਤੇ ਹੋਰ ਤੇ ਹੁੰਦਾ ਵਾ। ਅੰਦਰ ਬਹਿ ਕੇ ਵੀ ਕੀ ਕਰਨਾ ਸਾਰੀ ਦਿਹਾੜੀ।
ਸੁੱਖ ਆ ਮਾੜਾ ਜਿਹਾ ਵੀ ਬਲੂਆ ਜਿਹਾ ਲੱਗਾ ਵਾ ਨਾ, ਤੇ ਐਂ ਜਿੱਦਾਂ ਸਰੀਰ ਨੂੰ ਮਾੜਾ ਮੋਟਾ ਸੇਕ ਪੈਣ ਡਿਆ ਵਾ।
ਤੂੰ ਬਹਿ ਕੇ ਤੇ ਵੇਖ, ਹੁਣੇ ਤੇ ਤੂੰ ਅੰਦਰੋਂ ਨਿਕਲੀ ਆ ਤੇ ਇੱਧਰ ਲੱਗਦਾ ਜਿੱਦਾਂ ਹਵਾ ਵਗਣ ਡਈ ਆ। 2 ਮਿੰਟ ਬਹਿ, ਵੇਖੀ ਸੇਕ ਪੈਣ ਲੱਗ ਪੈਣਾ ਵਾ।
ਚਲੋ ਕੋਈ ਨਹੀਂ ਦੀਦੀ, ਬਹਿ ਕੇ ਵੇਖ ਲੈਨੀ ਆ ਵੀ ਕਿੰਨੀ ਕੁ ਧੁੱਪ ਲੱਗਣ ਡਈ ਆ।
ਆਹੋ, ਨਾਲੇ ਪੁੱਤ ਵੇਖ, ਨਾਲੇ ਬਾਹਰ ਬਹੇਂਗੀ, 100 ਜਣੇ ਦੇ ਮੱਥੇ ਲੱਗੇਂਗੀ, 100 ਆਉਂਦਾ ਜਾਂਦਾ, ਅਗਲੇ ਗਲੀ ਗੁਆਂਢ ਨੂੰ ਪਤਾ ਲੱਗਦਾ ਵੀ ਇਹਨਾਂ ਦੀ ਨੂੰਹ ਧੀ ਆਈ ਆ। ਤੂੰ ਅੰਦਰ ਹੀ ਵੜੀ ਰਹਿੰਦੀ, ਕਿਸੇ ਨੂੰ ਪਤਾ ਕਿਸੇ ਨੂੰ ਨਹੀਂ ਪਤਾ। ਆਪ ਹੀ ਦੱਸੀਦਾ ਵੀ ਵਹੁਟੀ ਆਈ ਸਾਡੀ।
ਮੰਮੀ, ਕੀ ਕਹਿਣਾ ਹੁੰਦਾ ਗਲੀ ਗੁਆਂਢ ਨੂੰ ਵੀ ਜਾਣ ਕੇ, ਉਹਨਾਂ ਨੇ ਵੀ ਇੱਥੋਂ ਸੁਣ ਕੇ ਬਾਹਰ ਕਈ ਥਾਈਂ ਗੱਲਾਂ ਕਰਨੀਆਂ ਹੁੰਦੀਆਂ ਵਾ।
ਪੁੱਤ ਨਹੀਂ ਕੋਈ ਵੀ ਗੱਲਾਂ ਕਰਦਾ, ਪਿੰਡਾਂ ਥਾਵਾਂ ਤੇ ਚਾਅ ਹੁੰਦਾ ਜੇ ਕੋਈ ਆਵੇ ਜਾਵੇ।
ਚਲੋ ਕੋਈ ਨਹੀਂ ਮੰਮੀ, ਆ ਤੇ ਗਈ ਆ ਮੈਂ ਬਾਹਰ ਹੁਣ, ਵੇਖੋ ਧੁੱਪ ਲੱਗਦੀ ਕਿ ਨਹੀਂ ਹੁਣ ਕਿੱਦਾਂ।
ਕੋਈ ਗੱਲ ਨਹੀਂ, ਲੱਗ ਜਾਣੀ, ਤੂੰ ਕਾਹਲੀ ਨਾ ਪੈ, ਧੁੱਪ ਹੀ ਲੱਗਣੀ ਆ, ਧੁੱਪਾਂ ਹੀ ਲੱਗਣੀਆਂ। ਵੇਖੀ ਮੁੜ ਕੇ ਤੁਸੀਂ ਊਂ ਕਿਹਾ ਕਰਨਾ ਵਾ ਵੀ ਧੁੱਪੇ ਨਹੀਂ ਬੈਠਾ ਜਾਂਦਾ, ਅਸੀਂ ਅੰਦਰ ਹੀ ਬਹਿਣਾ, ਫੇਰ ਵੀ ਅੰਦਰ ਬਹਿਣਾ, ਹੁਣ ਠੰਡ ਵਾ ਤੇ ਫੇਰ ਵੀ ਅੰਦਰ ਹੀ ਬਹਿਣਾ।
ਉਦਾਂ ਵੀ ਚਲੋ ਮੰਮੀ, ਮੈਂ ਵੈਸੇ ਵੀ ਤੁਹਾਨੂੰ ਕਹਿਣਾ ਸੀ ਕਿ ਮੇਰੇ ਆਹੀ ਸੂਟ ਹੁਣ ਗਰਮੀ ਆ, ਆਉਣ ਜਾਣ ਵਾਸਤੇ ਹੈ ਨਹੀਂ ਆ, ਤੇ ਤੁਹਾਨੂੰ ਮੈਂ ਕਹਿਣਾ ਮੈਨੂੰ ਸੂਟ ਹੀ ਬਣਾ ਕੇ ਲਿਆ ਦਿਓ ਆਉਣ ਜਾਣ ਵਾਸਤੇ, ਨਾਲੇ ਜੁੱਤੀਆਂ ਲਿਆ ਦਿਓ, ਹੁਣ ਡੇਲੀ ਜਾਣਾ ਵੀ ਆ।
ਅੱਛਾ, ਹੁਣ ਫੇਰ ਸੂਟ ਲੈਣੇ ਆ? ਤੇ ਪੁੱਤ ਇਹ ਤਾਂ ਸਿਆਲ ਹੀ ਆ, ਅਜੇ ਤਾਂ ਆਹੀ ਗਰਮੀ ਸੂਟ ਚੱਲਣੇ ਆ।
ਮੰਮੀ, ਆਹ ਪਾਏ ਬੁਰੇ ਲੱਗਦੇ ਆ ਤੇ ਘਰ ਘੁਰ ਬੰਦਾ ਪਾ ਲੈਂਦਾ, ਸ਼ੋਲਾਂ ਵਾਲੇ ਬਾਹਰ ਥੋੜੀ ਚੰਗੇ ਲੱਗਦੇ ਆ। ਬਾਹਰ ਦੂਜੇ ਥੋੜੇ ਵਧੀਆ ਚ ਲਿਆ ਦਿਓ, ਤੇ ਘਰ ਪਾਉਣ ਵਾਲੇ ਆ।
ਚੱਲ ਵੇਖ ਲਿਓ ਜਿੱਦਾਂ ਕਰਨੀ।
ਮੰਮੀ, ਵੇਖਣਾ ਕੀ ਆ, ਸੂਟ ਚਾਹੀਦੇ ਆ ਤੇ ਚਾਹੀਦੇ, ਜਿਹੜੀ ਚੀਜ਼ ਚਾਹੀਦੀ ਉਹ ਮੰਮੀ ਲੈ ਕੇ ਦੇਣੀ ਪੈਣੀ ਆ ਹੁਣ।
ਚੱਲ ਕੋਈ ਗੱਲ ਨਹੀਂ, ਲੈ ਦਾਂਗੇ। ਸਾਬੀ ਆਉਂਦਾ ਵਾ ਨਾ, ਉਹਨੂੰ ਮੈਂ ਤੇਰੇ ਨਾਲ ਘੱਲਦੀ ਤੇ ਜੇ ਜੇ ਸੂਟ ਲਿਆਉਣੇ ਆ ਤੇ ਲੈ ਆਈ। ਹੋਰ ਦੱਸ ਕੀ ਆਨੀ?
ਕੋਈ ਨੀ ਮੰਮੀ, ਨਾਲ ਜੁੱਤੀਆਂ ਲੈ ਆਂਦੀ ਆ।
ਲੈ ਆਈ, ਜਿਹੜੀ ਚੀਜ਼ ਦੀ ਲੋੜ ਵਾ ਲੈ ਆਈ। ਤੇ ਏਦਾਂ ਕਰ, ਪਹਿਲਾਂ ਸਾਨੂੰ ਚਾਹ ਬਣਾ ਕੇ ਪਿਆਲ ਜਾ, ਮੇਰਾ ਵੀ ਜੀ ਕਰਦਾ ਵੀ ਤੇਰੇ ਹੱਥਾਂ ਦੀ ਚਾਹ ਬਣੀ ਪੀਵਾਂ। ਜਾ ਘੁੱਟ ਬਣਾ ਕੇ ਲਿਆ।
ਅੱਗੇ ਵੀ ਮੰਮੀ ਤੁਸੀਂ ਚਾਹ ਪੀਣ
ਫੇਰ ਕੀ, ਚਾਹ ਹੀ ਪੀਣੀ ਆ, ਹੋਰ ਮੈਂ ਕੀ ਪੀਣਾ?
ਮੰਮੀ, ਇੰਨੀ ਵੀ ਚਾਹ ਨਾ ਪੀਆ ਕਰੋ, ਜਿਹੜੀ ਕੋਈ ਵੀ ਚੀਜ਼ ਜਿੰਨੀ ਵੀ ਜ਼ਿਆਦਾ ਪੀਓਗੇ ਮਾੜੀ ਆ, ਕਿਹੜੀ ਚੰਗੀ ਆ ਚਾਹ ਅੱਜ ਕੱਲ।
ਚੱਲ ਕੋਈ ਨਹੀਂ, ਤੂੰ ਬਣਾ ਕੇ ਲਿਆ, ਮੈਂ ਹੁਣ ਪੀਣੀ ਆ, ਬੜੇ ਚਿਰ ਦੀ ਪੀਤੀ, ਠੰਡ ਹੈਗੀ, ਠੰਡ 'ਚ ਚਾਹ ਹੀ ਪੀਣੀ ਆ, ਹੋਰ ਕੀ।
ਮੰਮੀ, ਬਣਾ ਦਿੰਨੀ ਫਿਰ, ਲਿਆਉਣੀ ਬਣਾ ਕੇ। ਦੀਦੀ, ਤੁਸੀਂ ਵੀ ਪੀਣੀ ਕਿ ਮੰਮੀ ਜੋਗੀ ਬਣਾਵਾਂ?
ਆਏ ਹਾਏ, ਦੀਦੀ ਵੀ ਪੀ ਲੂ ਪੁੱਤ, ਪੁੱਛ ਕੇ ਬਣਾਉਣੀ ਦੀਦੀ ਵਾਸਤੇ ਚਾਹ?
ਹਾਏ, ਮੈਂ ਕਿਹਾ ਮੰਮੀ ਕਿਸੇ ਵੇਲੇ ਕਿਸੇ ਦਾ ਨਹੀਂ ਮਨ ਹੁੰਦਾ, ਪੁੱਛਿਆ ਤਾਂ ਹੀ ਆ।
ਨਹੀਂ ਪੁੱਤ, ਉਹਨੇ ਪੀਣੀ ਆ।
ਪੀ ਲੂੰਗੀ, ਮੈਂ ਵੀ ਨਹਾ ਕੇ ਆਈ ਆ।
ਚਲੋ ਮੈਂ ਬਣਾ ਦਿੰਨੀ ਫਿਰ।
ਲੈ ਮਾਰ ਲਾ ਆਵਾਜ਼ ਇਹਨੂੰ, ਅਗਲੀ ਨੇ ਹੋਰ ਕਈ ਸੁਨੇਹਾ ਦੇ ਦਿੱਤੇ ਈ। ਇਹਦੇ ਤੇ ਪੈਸਿਆਂ ਵਾਲੇ ਕੰਮ ਹੀ ਨਹੀਂ ਮੁੱਕਦੇ, ਤੇ ਕੀ ਕਰਨਾ ਮੈਂ ਹੁਣ, ਕੀ ਕਵਾਂ ਇਹਨਾਂ ਨੂੰ, ਕੀ ਜਵਾਬ ਦੇਵਾਂ ਤੇ ਕੀ ਨਾ ਦੇਵਾਂ।
ਮੰਮੀ, ਰਘਬੀਰ ਨੇ ਵੀ ਹੁਣ ਖਿਜਣਾ ਵਾ। ਜਿਹੜਾ 5 ਲੱਖ ਰੁਪਈਆ ਲੈ ਕੇ ਤੇ ਰੱਖਿਆ ਵਾ, ਉਹਦੇ ਚ ਤੂੰ ਥੋੜੇ ਬਹੁਤੇ ਸੂਟ ਵੀ ਬਣਾ ਲਾ। ਦਿਮਾਗ ਹੀ ਨਹੀਂ ਨਾ ਕੰਮ ਕਰਦਾ।
ਅਗਲੀ ਕਹਿੰਦੀ 5 ਲੱਖ ਦਾ ਤਾਂ ਕੱਪੜਾ ਆਉਣਾ, ਮਸ਼ੀਨਾਂ ਵਾਸਤੇ ਤੇ ਹੋਰ 5 ਲੱਖ ਚਾਹੀਦਾ। ਮੈਂ ਤਾਂ ਤੁਹਾਨੂੰ ਦੱਸਿਆ ਨਹੀਂ। ਇਹਨੇ ਤੇ ਕਿਤੇ ਪਤਾ ਨਹੀਂ ਕਿੱਥੋਂ ਪੈਸੇ ਤੇ ਐਉਂ ਆਂਦੀ ਜਿੱਦਾਂ ਭਾਰੀ ਫੜੀ ਅਸੀਂ ਇੱਥੇ ਵੀ ਇਕੱਠੇ ਕੀਤੇ, ਬੋਰੀਆਂ ਭਰੀਆਂ ਵਾ ਤੇ ਪਾੜ ਪਾੜ ਕੇ ਇਹਨੂੰ ਦੇਈ ਜਾਈਏ।
ਓਦਾਂ ਮੰਮੀ, ਕਰਨਾ ਤਾਂ ਤੁਸੀਂ ਗੁੱਸਾ ਵਾ, ਸ਼ਦਾਈਆਂ ਵਾਂਗੂ ਸਾਰੀ ਦਿਹਾੜੀ ਕੰਮ ਕਰਦੇ ਰਹੀਦਾ ਵਾ। ਕਿਹੜੀਆਂ ਸਾਨੂੰ ਅਕਲਾਂ ਨਹੀਂ ਹੈਗੀਆਂ? ਆਪਾਂ ਤਾਂ ਕਦੀ ਏਡੇ ਏਡੇ ਵੱਡੀਆਂ ਰਕਮਾਂ ਮੰਗੀਆਂ ਨਹੀਂ। ਮੈਂ ਨਹੀਂ ਬੁਟੀਕ ਖੋਲ ਸਕਦੀ? ਸ਼ਦਾਈਆਂ ਵਾਂਗੂ ਸਾਰੀ ਦਿਹਾੜੀ ਕੰਮ ਕਰਦੇ ਰਹੀਦਾ ਤੇ ਮੁੜ ਕੇ ਬਹਿ ਜਾਈਦਾ, ਚਾਹ ਪਾਣੀ ਬਣਾ ਲਓ, ਰੋਟੀ ਪਾਣੀ ਬਣਾ ਲਓ। ਇਹ ਤੇ ਕੱਖ ਵੀ ਨਹੀਂ ਕਰਦੀ। ਹੁਣ ਚਾਹ ਦਾ ਸੁਨੇਹਾ ਦਿੱਤਾ ਤੇ ਇਹ ਘੜੀ ਮੁੜੀ ਚਾਹ ਨਹੀਂ ਪਈ ਪੀਈਦੀ। ਵੇਖ ਲਾ ਫਿਰ ਮੰਮੀ, ਹੁਣ ਤੋਂ ਹੀ ਬੰਦਾ ਮੂੰਹ ਚੋਰ ਵਾ, ਤੇ ਜਿੱਦਣ ਮੈਂ ਮੂੰਹ ਚੋਰ ਹੋਈ ਨਾ, ਤੇ ਸਾਰਿਆਂ ਨੇ ਪਛਤਾਉਣਾ ਫਿਰ।
ਪੁੱਤ, ਉਹ ਤੇ ਮੇਰੇ ਮਨ 'ਚ ਵੀ ਹੈਗਾ ਵਾ ਵੀ ਤੂੰ ਕਦੀ ਪੈਸਾ ਨਹੀਂ ਮੰਗਿਆ, ਜਿੱਦਾਂ ਦਾ ਲੀੜਾ ਲਿਆ ਦਈਏ ਉਦਾਂ ਦਾ ਤੂੰ ਪਾ ਲੈਣਾ ਵਾ। ਪਰ ਇਹ ਆ ਵੀ ਇਹ ਤਾਂ ਪਤਾ ਨਹੀਂ ਕਿੱਥੋਂ ਐਡੀ ਤੇਜ਼ ਵਾ, ਹੁਣ ਜੇ ਕਹੀਏ ਤੇ ਲੜਾਈ ਪੈਂਦੀ ਉਹ ਘਰ, ਤੇ ਇਸ ਕਰਕੇ ਚੁੱਪ ਕਰਕੇ ਦੜ ਵੱਟ ਗੁਜ਼ਾਰਾ ਕੱਟ, ਭਲੇ ਦਿਨ ਆਉਣਗੇ, ਉਹ ਗੱਲ ਸਾਡੀ ਆ। ਅਸੀਂ ਤੇ ਭਲੇ ਹੀ ਦਿਨ ਵੇਖਣ ਡਏ ਤੇ ਭਲੇ ਤਾਂ ਆਉਣੇ ਨਹੀਂ, ਮੈਨੂੰ ਤਾਂ ਲੱਗਦਾ ਬੁਰੇ ਹੀ ਆਈ ਜਾਣ ਡਏ।
ਮੰਮੀ, ਦੜ ਵੱਟ ਵੱਟ ਕੇ ਤੇ ਅੱਗੇ ਇੰਨੇ ਪੈਸੇ ਅੰਤਰੇ ਹੱਥੋਂ ਗਵਾ ਲਏ ਆ। ਥੋੜਾ ਪੈਸਾ ਲਾ ਕੇ ਇਹਨਾਂ ਨੂੰ ਬਾਹਰ ਘਲਾਇਆ। ਆਖਿਆ ਸੀ ਉਦੋਂ ਵੀ ਨਾਲ ਸਾਬੀ ਨੂੰ ਲੈ ਜੂਗੀ, ਸਾਬੀ ਨੂੰ ਖੜਨ ਦੀ ਬਜਾਏ ਉਹ ਤੇ ਆਪ ਇੱਥੇ ਆਣ ਕੇ ਬਹਿ ਗਈ ਆ। ਤੇ ਹੁਣ ਤੇ ਕੰਮ ਤੇ ਫਿਰ ਉੱਥੇ ਦਾ ਉੱਥੇ ਰਹਿ ਗਿਆ ਨਾ। ਹੁਣ ਸਾਂਝੇ ਘਰੋਂ ਇੰਨਾ ਪੈਸਾ ਲਾਇਆ ਸੀ, ਇਹਨਾਂ ਨੇ ਇੱਕ ਦੁੱਕੀ ਵੀ ਦਿੱਤੀ ਆ ਘਰ ਦੇ ਵਿੱਚ?
ਤੇ ਜੇ ਸਾਂਝੇ ਘਰੋਂ ਉਹ ਪੈਸੇ ਲਾਏ ਤਾਂ ਹੁਣ ਸਾਂਝੇ ਘਰੋਂ 5 ਲੱਖ ਰੁਪਈਆ ਉਹਨੇ ਉਨੀ ਇੱਕੀ ਨਹੀਂ ਕੀਤੀ, ਝੱਟ ਘਟਾ ਕੇ ਤੇ ਉਹਦੇ ਹੱਥ ਤੇ ਹੀ ਰੱਖ ਦਿੱਤਾ।
ਉਹਨੇ ਤੇ ਕਢਾ ਦਿੱਤੇ ਵੀ ਕਿਸੇ ਦਿਨ ਮੈਨੂੰ ਤਕਲੀਫ ਹੋਣੀ ਆ ਤੇ ਫਿਰ ਸਾਰਿਆਂ ਨੇ ਕਹਿਣਾ ਵਾ ਵੀ ਤੂੰ ਬੋਲਦੀ ਆ, ਤੇ ਫਿਰ ਕਿਸੇ ਦਿਨ ਬੋਲਣਾ ਤੇ ਪੈਣਾ ਹੀ ਆ।
ਕੀ ਕਰਾਂ ਪੁੱਤ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਹਾਂ ਵੀ ਕਿੰਨੇ ਦਿਨ ਚੁੱਪ ਰਹਿ ਰਹਿ ਕੇ ਗੁਜ਼ਾਰਾ ਕਰਨਾ ਵਾ।
ਜੇ ਉਹ ਪੈਸੇ ਅਗਲੀ ਨੇ ਅੰਦਰ ਆ ਲਏ ਆ, ਗਾੜੀ ਫੇਰ ਸੂਟਾਂ ਦਾ ਤੇ ਜੁੱਤੀਆਂ ਦਾ ਸੁਨੇਹਾ ਮਿਲ ਗਿਆ। ਉਹ ਕਿਹੜੇ ਉਹਨੇ ਉਹ ਮਾੜੇ ਲੈਣੇ, ਉਹ ਵੀ ਤੇ ਪੈਸਿਆਂ ਦੇ ਹੋਣੇ, ਕਿਤੇ ਕਿੰਨੇ ਵਾਲੇ ਲੈਣੇ, ਕਿੰਨੇ ਵਾਲੇ ਨਹੀਂ ਲੈਣੇ। ਮੈਂ ਤੇ ਆਪ ਸਗੋਂ ਟੈਨਸ਼ਨ 'ਚ ਰਹਿੰਦੀ ਆ ਵੀ ਕਿੱਥੋਂ ਇਹਨੂੰ ਇੰਨਾ ਪੈਸਾ ਕੱਢ ਕੱਢ ਦੇਈ ਜਾਵਾਂ।
ਤੇ ਮੰਮੀ, ਉਹੋ ਜਿਹਾ ਸਾਬੀ ਵੀ ਆ, ਕੂੰਦਾ ਹੀ ਨਹੀਂ, ਕੂੰਦਾ ਹੀ ਨਹੀਂ, ਗੁੱਗਲ ਹੀ ਹੋ ਗਿਆ ਉਹਦੇ ਸਾਹਮਣੇ।
ਪਤਾ ਨਹੀਂ ਉਹਨੂੰ ਕੀ ਹੋ ਗਿਆ ਵਾ, ਕੀ ਉਹਦੇ ਸਿਰ 'ਚ ਪਾਤਾ ਜਿਹੜਾ ਉਹ ਨਾ ਗੱਲ ਸੁਣਦਾ, ਅੰਦਰੋਂ ਭੁੜਕ ਕੇ ਬਾਹਰ, ਅੰਦਰ ਆਉਂਦਾ ਭੁੜਕ ਕੇ ਬਾਹਰ, ਕੋਈ ਸੁਣਦਾ ਨਹੀਂ ਗਿੰਦਾ।
ਕੀ ਪਤਾ।
ਜੇ ਕਹੀਏ ਵੀ ਆਹ ਕੰਮ ਹੋਇਆ ਵਾ, ਹਾਂ ਮੈਨੂੰ ਕਿਹਾ ਸੀ ਉਹਨੇ, ਐਂ ਗੋਂਗਲੂਆਂ ਤੋਂ ਮਿੱਟੀ ਝਾੜ ਦਿੰਦਾ ਵਾ। ਮੈਨੂੰ ਤਾਂ ਆਪ ਨਹੀਂ ਬਲਜੀਤ ਕੋਈ ਸਮਝ ਆਉਣ ਡਈ। ਮੈਂ ਤਾਂ ਜੇ ਤੇਰੇ ਨਾਲ ਗੱਲ ਕਰ ਲੈਣੀ, ਮੈਂ ਤਾਂ ਉਹਨਾਂ ਸਾਹਮਣੇ ਗੱਲ ਵੀ ਨਹੀਂ ਕਰਦੀ ਵੀ ਕੀ ਕਰਾਂ ਤੇ ਕੀ ਨਾ ਕਰਾਂ।
ਲੈ, ਹੁਣ ਚਾਹ ਬਣਾਵਾਂ। ਪਹਿਲਾਂ ਮੈਨੂੰ ਅੰਦਰੋਂ ਬੈਠੀ ਨੂੰ ਚੇਚਾ ਜਾ ਕੇ ਦੀਦੀ ਅੰਦਰੋਂ ਠਾਲ ਕੇ ਲਿਆਈ ਆ। ਪਤਾ ਮੈਨੂੰ ਇਹ ਨੂੰਹ ਸੱਸ ਦੀ ਸਲਾਹ ਹੋਣੀ ਨਾ ਵੀ ਅੰਦਰੋਂ ਉਹਨੂੰ ਠਾਲੋ, ਬਾਹਰ ਆਵੇ। ਜੇ ਮੈਨੂੰ ਬਾਹਰ ਲਿਆਂਦਾ ਵਾ, ਪਹਿਲੋਂ ਬਹਾਨਾ ਵਾ ਵੀ ਜੇ ਇਹ ਸਾਡੇ ਲਾਗੇ ਆਣ ਕੇ ਨਹੀਂ ਬਹਿੰਦੀ, ਸਾਡੇ ਨਾਲ ਗੱਲਾਂ ਨਹੀਂ ਕਰਦੀ। ਜੇ ਹੁਣ ਮੈਂ ਬਾਹਰ ਆਈ ਆ, ਹੁਣ ਬਹਾਨੇ ਨਾਲ ਮੈਨੂੰ ਠਾਲਿਆ ਵੀ ਚਾਹ ਬਣਾ। ਹੁਣੇ ਚਾਹ ਪੀਣ ਡਈਆਂ ਸੀ ਨੂੰਹ ਸੱਸ, ਮੈਂ ਕਿਹੜਾ ਵੇਖਿਆ ਨਹੀਂ, ਜਾਂ ਮੈਂ ਅੰਦਰ ਆ ਤੇ ਮੈਨੂੰ ਕੁਛ ਬਾਹਰ ਦਾ ਪਤਾ ਨਹੀਂ ਲੱਗਦਾ। ਬਹਾਨੇ ਇੰਨੇ ਆ ਨਾ ਇਹਨਾਂ ਕੋਲੋਂ, ਕਿੱਦਾਂ ਮੂੰਹ ਬਣ ਗਿਆ ਮੰਮੀ ਦਾ ਤੇ ਇਹਦਾ, ਇੱਕ ਦੂਜੇ ਵੱਲ ਵੇਖਣ ਡਈਆਂ ਵੀ ਸੂਟਾਂ ਵੱਲੋਂ ਕਹਿ ਤਾ ਵਾ। ਮੈਨੂੰ ਦੱਸ ਚਾਹੀਦੀ ਨਹੀਂ ਸੂਟ? ਜਿਹੜੀ ਚੀਜ਼ ਚਾਹੀਦੀ ਤੇ ਉਹ ਚਾਹੀਦੀ ਹੈ। ਮੰਮੀ ਵੀ ਨਾ ਉਹਦੇ ਮਗਰ ਹੀ ਲੱਗੀ ਹੈ, ਜਿੱਥੇ ਮੰਮੀ ਬਹਿੰਦੀ ਉੱਥੇ ਜਾ ਕੇ ਦੀਦੀ ਬਹਿ ਜਾਂਦੀ, ਜਿੱਥੇ ਦੀਦੀ ਬਹਿੰਦੀ ਆ ਮਗਰੇ ਜਾ ਕੇ ਉਹਦੇ ਮੰਮੀ ਬਹਿ ਜਾਂਦੀ ਆ। ਇੱਕ ਤੇ ਮੈਨੂੰ ਇਹਨਾਂ ਦਾ ਨਹੀਂ ਕੁਛ ਪਤਾ ਲੱਗਦਾ। ਕੀ ਕਰਾਂ, ਪੰਗਾ ਖਾਨਾ ਕਰਨਾ ਤੇ ਪੈਣਾ ਹੀ, ਬਣਾਉਣੀ ਪੈਣੀ ਹੁਣ ਚਾਹ। ਬਣਾ ਕੇ ਦਿੰਨੀ ਇਹਨਾਂ ਨੂੰ, ਨਾ ਬਣਾ ਕੇ ਦਿੱਤੀ ਤੇ ਫਿਰ ਮੰਮੀ ਨੇ ਮੈਨੂੰ ਗੱਲਾਂ ਕਰਨੀਆਂ ਵਾ ਵੀ ਕੁੜੀਏ ਤੈਨੂੰ ਚਾਹ ਦਾ ਸੁਣਾ ਦਿੱਤਾ, ਤੂੰ ਬਣਾ ਕੇ ਨਹੀਂ ਦਿੱਤੀ। ਕੀ ਬੰਦਾ ਕਰੇ ਹੁਣ? ਜੇ ਮੈਂ ਸਾਬੀ ਨੂੰ ਦੱਸਾਂ ਨਾ, ਫਿਰ ਉਹਨੇ ਕਹਿਣਾ ਵਾ ਵੀ ਤੂੰ ਨਿੱਕੀ ਨਿੱਕੀ ਗੱਲ ਨੋਟ ਕਰਦੀ ਆ। ਮੈਂ ਤੇ ਦੱਸਣਾ ਹੀ ਆ ਵੀ ਪਹਿਲਾਂ ਮੈਨੂੰ ਆਵਾਜ਼ ਮਾਰ ਕੇ ਨਾ ਅੰਦਰੋਂ ਠਾਲਿਆ ਈ ਓ ਤੇ ਮੁੜ ਕੇ ਮੈਨੂੰ ਬਹਿਣ ਵੀ ਨਹੀਂ ਲਾਗੇ ਦਿੱਤਾ, ਜਰੀ ਵੀ ਨਹੀਂ ਨਾ ਗਈ ਫਿਰ ਲਾਗੇ ਬੈਠੀ। ਥੋੜਾ ਹੀ ਪਾਣੀ ਪਾਵਾਂ, ਇਹਨਾਂ ਜੋਗੀ ਬਣਾਉਣੀ, ਮੈਂ ਤੇ ਪੀਣੀ ਨਹੀਂ ਆ। ਚਾਹ ਨੂੰ ਛਤਾ ਹੋਇਆ ਸਾਡੇ ਘਰ ਬਸ, ਇੱਧਰੋਂ ਆਓ ਚਾਹ ਬਣਾ ਲਓ, ਇੱਧਰੋਂ ਆਓ ਚਾਹ ਬਣਾ ਲਓ, ਨਹਾਉਣ ਤੋਂ ਪਹਿਲਾਂ ਚਾਹ ਪੀਣੀ ਆ, ਨਹਾ ਕੇ ਆਏ ਆ ਚਾਹ ਪੀਣੀ ਆ। ਇਹੀ ਕੰਮ ਰਹਿ ਗਿਆ ਇਹਨਾਂ ਨੂੰ ਬਸ, ਹੋਰ ਤਾਂ ਜਿੱਦਾਂ ਕੋਈ ਕੰਮ ਹੀ ਨਹੀਂ ਹੁੰਦਾ, ਸਾਰੇ ਕੰਮ ਮੁਕਾ ਕੇ ਬੈਠੀ ਆ।
ਜੀ ਧੁੱਪ ਸੇਕ ਲਾ, ਧੁੱਪ ਸਕਾਉਣੀ ਇਹਨਾਂ ਨੇ ਮੈਨੂੰ। ਪਾਣੀ ਮਾਸਾ ਗਰਮ ਹੋ ਹੀ ਜਾਏ, ਫੇਰ ਹੀ ਪਾਉਣੀ ਪੱਤੀ।
ਹੁਣ ਮੰਮੀ ਆਪਣੇ ਨੂੰਹ ਦੇ ਹੱਥਾਂ ਦੀ ਚਾਹ ਪੀ ਲਾ, ਮਸਾਲੇ ਵਾਲੀ ਲਿਆ ਕੇ ਆਊਗੀ ਬਣਾ ਕੇ।
ਗਈ ਤਾਂ ਹੈਗੀ ਆ, ਕੋਈ ਨਾ ਕੋਈ ਕਰੂਗੀ ਨਾ। ਸਾਬੀ, ਕਿੱਥੋਂ ਆਇਆ ਪੁੱਤ ਤੂੰ?
ਮੰਮੀ, ਕਿਤੇ ਨਹੀਂ, ਮੈਂ ਇੱਧਰ ਗਿਆ ਮੋਟਰ ਵੱਲ ਫੇਰਾ ਮਾਰਨ, ਮੈਂ ਚੱਲ ਤੁਰ ਫਿਰ ਆਉਣਾ ਵਾਂ।
ਹਾਂ।
ਤੇ ਮੰਮੀ, ਸਿਆਲੀ ਦਿਨ ਆ।
ਹਾਂ। ਹਾਂ।
ਸਾਗ ਬਣਾਏ ਨੂੰ ਕਿੰਨੇ ਦਿਨ ਹੋ ਗਏ ਆ, ਉੱਥੇ ਕਿਹੜੀਆਂ ਕਿਹੜੀਆਂ ਵਧੀਆ ਗੰਦਲਾਂ ਵਾ, ਐ ਵਧੀਆ ਸਾਗ ਬਣ ਜਾਣਾ ਵਾ।
ਆਹੋ।
ਨਾਲੇ ਕੈਨੇਡਾ ਵਾਲੀ ਆਪਣੀ ਨੂੰਹ ਨੂੰ ਵੀ ਖਵਾਲਦੀ।
ਕੀ ਪਤਾ ਉਹਨੇ ਵੀ ਸਾਗ ਖਾਣਾ ਕਿ ਨਹੀਂ ਖਾਣਾ, ਪਰ ਜੇ ਤੁਹਾਡਾ ਜੀ ਕਰਦਾ ਵਾ ਤੇ ਬਣਾ ਲਾਂਗੇ ਕਿਸੇ ਦਿਨ। ਉਹ ਤਾਂ ਆਪਣੀ ਮਨਪਸੰਦ ਦੀ ਚੀਜ਼ ਖਾਂਦੀ ਆ।
ਬਣੀ ਚੀਜ਼ ਤਾਂ ਹਰ ਕੋਈ ਖਾ ਲੈਂਦਾ, ਨਾਲੇ ਸਾਗ, ਸਾਗ ਤੇ ਸਗਾਤ ਹੁੰਦੀ ਆ। ਉਹ ਕੋਈ 4 ਮਹੀਨੇ ਬਾਹਰ ਲਾਵੇ ਨਾ ਤੇ ਪਹਿਲਾਂ ਪੈਂਦਾ ਸਾਗ ਨੂੰ।
ਤੇ ਭਾਬੀ, ਤੁਸੀਂ ਤੋੜ ਹੀ ਲਿਆਇਓ ਹਾਂ।
ਤੇ ਤੂੰ ਹੀ ਲੈ ਆਂਦਾ।
ਉਹ ਨਹੀਂ, ਮੇਰਾ ਤੋੜਿਆ ਨਾ ਤੁਹਾਨੂੰ ਪਸੰਦ ਨਹੀਂ ਆਉਣਾ।
ਕਿਉਂ?
ਉਹ ਨਹੀਂ ਨਹੀਂ, ਤੁਸੀਂ ਆਪ ਜਾਇਓ, ਦੋਵੇਂ ਜਾਣੇ ਚੱਲ ਜਾਇਓ। ਨਹੀਂ ਤੇ ਭਾਬੀ ਤੁਸੀਂ ਤੇ ਲੈ ਜਾਓ ਆਪਣੀ ਦਰਾਣੀ ਨੂੰ ਕਿ ਜਠਾਣੀ ਆ?
ਦਰਾਣੀ ਆ।
ਆਹੋ, ਦਰਾਣੀ ਨੂੰ ਲੈ ਜਾਇਓ ਨਾਲੇ ਤੇ ਤੋੜ ਲਿਆਇਓ।
ਕੋਈ ਨਹੀਂ, ਚੱਲ।
ਘੁੰਮ ਫੇਰ ਆਊ, ਨਾਲੇ ਮੋਟਰ ਵੇਖ ਆਊ।
ਐਡਾ ਮੇਰਾ ਪੁੱਤ ਭੋਲਾ ਈ, ਉਹਨੂੰ ਜਠਾਣੀ ਦਾ ਤੇ ਦਰਾਣੀ ਦਾ ਤੇ ਪਤਾ ਨਹੀਂ ਕਿ ਉਹ ਦਰਾਣੀ ਲੱਗਦੀ।
ਉਹ ਇਹੋ ਹੀ ਭੁਲੇਖਾ ਹੁੰਦਾ ਮੰਮੀ, ਦਰਾਣੀ ਜਠਾਣੀ ਵੱਡੀ ਛੋਟੀ ਨਹੀਂ ਪਤਾ ਲੱਗਦਾ।
ਹਾਂ।
ਅੱਛਾ ਮੰਮੀ, ਮੈਂ ਇੱਕ ਸਲਾਹ ਕੀਤੀ ਸੀ।
ਕਿਹਦੇ ਨਾਲ ਸਲਾਹ ਕੀਤੀ ਆ?
ਉਹ ਮੰਮੀ, ਆਪਣੇ ਮਨ ਨਾਲ ਹੀ ਸਲਾਹ ਕੀਤੀ ਆ ਕਿ।
ਹਾਏ ਹਾਏ, ਫਿਟੇ ਮੂੰਹ, ਅਜੇ ਵੀ ਤੂੰ ਆਪਣੇ ਮਨ ਨਾਲ ਹੀ ਸਲਾਹ ਕਰੀ ਜਾਣੀ ਆ, ਉਹ ਜਿਹੜੀ ਅੰਦਰ ਬੈਠੀ ਉਹਨਾਂ ਨਾਲ ਸਲਾਹ ਕਰਿਆ ਕਰ।
ਉਹ ਮੰਮੀ, ਗੱਲ ਵੀ ਠੀਕ ਆ ਤੁਹਾਡੀ, ਪਰ ਮੈਂ ਉਹਨੂੰ ਨਹੀਂ ਹਲੇ ਦੱਸਿਆ, ਮੈਂ ਤੁਹਾਡੇ ਤੱਕ ਹੀ ਗੱਲ ਕਰਨ ਲੱਗਾ ਵਾਂ, ਜਾਂ ਵੀਰ ਨੂੰ ਪਤਾ ਵਾ। ਮੈਂ ਸੋਚਣ ਡਿਆ ਸੀ ਵੀ ਮੈਂ ਕੋਈ ਨੌਕਰੀ ਨਾਕਰੀ ਕਰ ਲਾਂ ਮੰਮੀ, ਵਿਹਲਾ ਹੀ ਤੁਰਿਆ ਫਿਰਦਾ ਰਹਿਣਾ, ਐਵੇਂ ਖੁਰਲੀਆਂ 'ਚ ਹੱਥ ਮਾਰਦਾ, ਪੱਠੇ ਪੁੱਠੇ ਪਾਉਂਦਾ ਰਹਿਣਾ ਵਾਂ, ਕਦੀ ਮੋਟਰ ਤੇ ਕਦੀ ਇੱਥੇ, ਵਿਹਲੇ ਟਾਈਮ ਪਾਸ ਨਹੀਂ ਹੁੰਦਾ।
ਲੈ ਸਾਬੀ।
ਇੰਨੀ ਪੈਲੀ ਆ, ਉਹ ਕਿਹਨੇ ਸਾਂਭਣੀ ਆ?
ਬਲਜੀਤ, ਕੋਈ ਗੱਲ ਨਹੀਂ, ਪੈਲੀ 'ਚ ਕਿਹੜਾ ਹਰ ਵੇਲੇ ਵੜੇ ਰਹਿਣਾ ਵਾ। ਆਹ ਤੇ ਤੂੰ ਬਹੁਤ ਚੰਗੀ ਗੱਲ ਕੀਤੀ, ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਆ ਵੀ ਤੂੰ ਜੇ ਇਹ ਸੋਚਿਆ ਵੀ ਮੈਂ ਕੋਈ ਕੰਮ ਕੁਮ ਨੌਕਰੀ ਨਾਕਰੀ ਕਰ ਲਾਂ, ਤੇ ਜੇ ਤੈਨੂੰ ਕੋਈ ਨੌਕਰੀ ਮਿਲਦੀ ਆ ਤੇ ਬਲਜੀਤ ਇਹਨੂੰ ਕਰ ਲੈਣੀ ਚਾਹੀਦੀ ਪੁੱਤ।
ਮੰਮੀ, ਵੇਖ ਲਈ।
ਤੇ ਵਧੇ ਆ।
ਉਹ ਵੇਖ ਲਈ ਨਾ ਬੈਂਕ ਬੁੰਕ ਦੀ ਨੌਕਰੀ।
ਹਾਂ।
ਮੈਂ ਤੇ ਤੁਹਾਨੂੰ ਦੱਸਿਆ, ਤੁਹਾਡੇ ਤੋਂ ਪਹਿਲਾਂ ਤੇ ਵੀਰ ਨਾਲ ਗੱਲ ਕੀਤੀ ਤੇ ਵੀਰ ਮੈਨੂੰ ਟੁੱਟ ਕੇ ਪੈ ਗਿਆ, ਅਹੇ ਨਹੀਂ, ਪੈਲੀ ਬੰਨਾ ਸਾਡਾ 12-13 ਕਿੱਲੇ, ਆਪਾਂ ਕਿੱਥੇ ਖੜਨੇ ਆ?
ਚੱਲ ਖੜਨੇ ਨਹੀਂ ਤਾਂ ਕਿਤੇ ਵੀ ਨਹੀਂ ਜਾਣੇ, ਉਹ ਕੋਲ ਹੀ ਇੱਕ ਜਣਾ ਕੰਮ ਕਰੂਗਾ ਵਾਹੀ ਜੋਤੀ ਦਾ ਤੇ ਦੂਜਾ ਜਣਾ ਇਹ ਕੰਮ ਕਰ ਲੂਗਾ ਨਾ ਨੌਕਰੀ।
ਉਹ ਗੱਲ।
ਪੈਸੇ ਘਰ ਆਉਣਗੇ। ਨਾਲੇ ਨਾ ਉਹ ਤੇਰੀ ਸਾਹਿਬਾ ਨੇ ਸੁਣਾ ਦਿੱਤਾ ਵਾ ਵੀ ਸੂਟ ਤੇ ਮੈਨੂੰ ਜੁੱਤੀਆਂ ਲੈ ਕੇ ਦਓ।
ਚੱਲ ਉਹਨੇ ਜਾਣਾ ਹੀ ਆ ਸਮਾਨ ਲੈਣ, ਆਪੇ ਉਹਦੇ ਚੋਂ ਸੂਟ ਤੇ ਜੁੱਤੀਆਂ ਵੀ ਲੈ ਆਊਗੀ।
ਉਹਦੇ ਚੋਂ ਨਹੀਂ ਉਹ ਭਾਲਦੀ, ਉਹ ਹੁਣ ਆਂਦੀ ਵੀ ਮੈਨੂੰ ਹੁਣ ਪੈਸੇ ਦਓ ਤੇ ਫੇਰ ਮੈਂ ਲੈ ਕੇ ਜਾਣਾ।
ਤੇ ਮੰਮੀ, ਤੁਸੀਂ ਵੀ ਕੋਈ ਗੁੱਸੇ ਨਾਲ ਉਹਨੂੰ ਬੋਲਿਆ ਕਰੋ ਮਾੜਾ ਮੋਟਾ ਵਲਵਲੇ ਵਿੱਚ ਲਿਆ ਕੇ, ਵੀ ਹੁਣ 5 ਲੱਖ ਰੁਪਈਆ ਮੰਮੀ ਦੇਣਾ, ਹੋਰ ਉਹਨੇ 40-50 ਹਜ਼ਾਰ ਰੁਪਈਆ ਵੱਖਰਾ ਮੰਗ ਲੈਣਾ ਕਿਤੇ।
ਮੇਰਾ ਗੁੱਸਾ ਕੀਤਾ ਜਿਹੜਾ ਨਾ ਬੜੀ ਦੂਰ ਜਾਣਾ ਵਾ। ਅਜੇ ਤੁਸੀਂ ਦੋਵੇਂ ਜਣੇ ਨੋਕ ਝੋਕ ਕਰ ਲਓ ਤੇ ਤੁਹਾਨੂੰ ਕਿਸੇ ਨੇ ਨਹੀਂ ਕਹਿਣਾ, ਦੋਵਾਂ ਜੀਆਂ ਦੀ ਲੜਾਈ ਕੋਈ ਨਹੀਂ ਹੁੰਦੀ। ਤੇ ਜੇ ਮੈਂ ਕੋਈ ਗੱਲ ਕਰਦੀ ਤੇ ਫੇਰ ਮੇਰੇ ਦੁਆਲੇ ਤੂੰ ਵੀ ਹੋਣਾ ਵੀ ਮੰਮੀ ਤੂੰ ਉਹਨੂੰ ਗੱਲ ਗੱਲ ਤੇ ਟੋਕਦੀ ਆ।
ਉਹ ਮੰਮੀ, ਮੈਂ ਅਸਲ 'ਚ ਦੱਸਾਂ ਭਾਬੀ, ਮੈਂ ਡਰਦਾ ਹੀ ਹਾਂ ਤੁਹਾਡੇ ਕੋਲੋਂ ਵੀ ਮੈਂ ਗੁੱਸੇ ਨਾਲ ਕੀ ਕਵਾਂ ਉਹਨੂੰ, ਹੈਂ? ਫਿਰ ਜੇ ਮੈਂ ਗੁੱਸੇ ਗਿਲੇ ਨਾਲ ਕਿਤੇ ਬੋਲ ਪਿਆ ਨਾ, ਤੁਸੀਂ ਮੇਰੇ ਦੁਆਲੇ ਹੋਣਾ ਵੀ ਹਲੇ ਤੇ ਨਵੀਂ ਨਵੀਂ ਆਈ, ਤੂੰ ਉਹਦੇ ਨਾਲ ਗੁੱਸੇ ਵੀ ਹੁੰਨਾ।
ਚੱਲ ਸਾਬੀ, ਗੁੱਸੇ ਨਹੀਂ ਨਾ ਹੋਣਾ ਤੇ ਪਿਆਰ ਨਾਲ ਗੱਲ ਕਰਕੇ ਉਹਨੂੰ ਸਮਝਾਇਆ ਕਰ ਕੁਛ, ਵੀ ਥੋੜਾ ਬਹੁਤਾ ਸੋਚਿਆ ਕਰ, ਇਹ ਤੁਹਾਡਾ ਵੀ ਘਰ ਵਾ, ਅਸੀਂ ਕਿਹੜਾ ਕੱਲਿਆਂ ਨੇ ਲੈਣਾ ਵਾ, ਉਹ ਪੈਲੀ ਬੰਨਾ ਵੀ ਤੁਹਾਡਾ ਵਾ। ਉਹ ਸਾਰੇ ਪੈਸੇ ਏਦਾਂ ਖਰਚ ਖਰਚ ਕੇ ਤੇ ਕੱਲ ਨੂੰ ਮੁੜ ਕੇ ਕੋਈ ਪੈਸਾ ਨਹੀਂ ਜਮਾ ਰਹਿਣਾ। ਉਹ ਕੱਲ ਨੂੰ ਤੁਹਾਡੇ ਵੀ ਬਾਲ ਬੱਚਾ ਹੋਣਾ ਵਾ, ਕਿੰਨੇ ਪੈਸਿਆਂ ਦੀ ਲੋੜ ਹੁੰਦੀ ਆ।
ਤੇ ਭਾਬੀ, ਜੇ ਅਗਲੀ ਕਹੂਗੀ ਮੈਂ ਘੁੰਮੀ ਫਿਰੀ ਆ, ਮੈਂ ਤੁਰੀ ਫਿਰੀ ਆ, ਮੈਂ ਬਾਹਰੋਂ ਆਈ ਆ, ਤੂੰ ਬਹੁਤਾ ਸਿਆਣਾ ਬਣਦਾ, ਫੇਰ ਤੇ ਬੰਦੇ ਨੂੰ ਗੁੱਸਾ ਆ ਜਾਂਦਾ ਈ। ਮੈਂ ਕਰਦਾ ਗੱਲ, ਕੋਈ ਗੱਲ ਨਹੀਂ ਫਿਰ ਜੇ ਇਦਾਂ ਵਾ ਤੇ।
ਤੇ ਫਿਰ ਤੇਰੇ ਤੇ ਫਿਰ ਜੁਰਤ ਨਾ ਹੋਏ, ਮੈਂ ਥੋੜਾ ਬਹੁਤਾ ਤੇ ਉਹਨੂੰ ਸਮਝਾ ਕੇ ਰੱਖਿਆ ਕਰ, ਤੂੰ ਤੇ ਹੁਣੇ ਮੂਤੀ ਜਾਂਦਾ ਵਾ ਦੱਸ।
ਚੱਲ ਠੀਕ ਆ ਫਿਰ, ਮੈਂ ਕਰਦਾ ਗੱਲ ਫਿਰ।
ਡਰਦਾ ਤੇ ਐਉਂ ਆ ਜਿੱਦਾਂ ਕਾਂ ਗਲੇਲੇ ਤੋਂ ਡਰਦਾ ਵਾ, ਤੇ ਦੱਸ ਹੋਰ ਫਿਰ ਇਹਨੂੰ ਕੀ ਸਮਝਾਉਣਾ, ਇਹਨੂੰ ਕੀ ਕਹਿਣਾ? ਵੇਖੀ ਹੁਣ ਗਿਆ ਤਾਂ ਬੜੀ ਹੁੱਪ ਕੇ ਆ ਨਾ, ਪਰ ਇਹਨੇ ਗੱਲ ਗੁੱਲ ਕੋਈ ਨਹੀਂ ਕਰਨੀ। ਡਰਦਾ ਤੋਂ ਨੌ ਨੌ ਕੋਹ ਤੋਂ ਆਏ।
ਕੀ ਪਤਾ ਮੰਮੀ ਡਰ ਕਾਹਦਾ ਵਾ, ਕਹਿੰਦੀ ਵੀ ਉਹ ਕੋਈ ਖਾਸ ਨਹੀਂ ਆ, ਏਦਾਂ ਹੀ ਆ ਦੋਵੇਂ ਜਣੇ ਅੰਦਰ ਬੈਠੇ, ਅੰਦਰ ਹੀ ਪਤਾ ਨਹੀਂ ਕੋਈ ਗੱਲ ਹੁੰਦੀ ਆ ਤੇ ਬਾਹਰ ਕੇ ਭੁੜਕ ਕੇ ਆ ਜਾਂਦਾ।
ਕੋਈ ਗੱਲ ਤਾਂ ਹੈਗੀ ਹੋਣੀ ਹੈ ਜ਼ਰੂਰ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਗੀ।
ਕੀ ਪਤਾ ਇਹ ਕਿਹੜੀ ਕੋਈ ਗੱਲ ਦੱਸਦਾ ਵਾ।